ਅੱਜ ਅਸੀਂ ਤੇਰੇ ਕੋਲ ਵਾਪਸ ਨਹੀਂ ਆਉਣਾ, ਅੱਜ ਸਾਨੂੰ ਰੀਝਾਂ ਦੇ ਨਾਲ ਤਿਆਰ ਕਰਦੇ, ਅੱਜ ਤੇਰੇ ਪੋਤਰੇ ਲਾੜੀ ਮੌਤ ਨੂੰ ਵਰਨ ਵਾਸਤੇ ਜਾ ਰਹੇ ਨੇ ਮਾਂ, ਅੱਜ ਸਾਨੂੰ ਚਾਵਾਂ ਤੇ ਮਲਾਰਾਂ ਦੇ ਨਾਲ ਤਿਆਰ ਕਰਦੇ। ਕੀ ਆਖ ਰਹੇ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਦੋਵੇਂ ਫਰਜ਼ੰਦ, ਇਉਂ ਬੇਨਤੀ ਕੀਤੀ ਜਾ ਰਹੀ।
ਦੇ ਲੈ ਜਾਂਦੀ
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।
ਹਰ ਸਾਲ ਆ ਕੇ ਮਾਤਾ ਪੈ ਗਿਆ ਵਿਛੋੜਾ ਨੀ, ਚੰਦਰੇ ਚੰਡਾਲ ਗੰਗੂ ਮਾਰ ਦਿੱਤਾ ਲੋੜਾ ਨੀ।
ਹਰ ਸਾਤੇ ਆ ਕੇ ਮਾਤਾ ਪੈ ਗਿਆ ਵਿਛੋੜਾ ਨੀ, ਚੰਦਰੇ ਚੰਡਾਲ ਗੰਗੂ ਮਾਰ ਦਿੱਤਾ ਲੋੜਾ ਨੀ।
ਲੂਣ ਖਾ ਕੇ ਹੋ ਗਿਆ, ਲੂਣ ਖਾ ਕੇ ਹੋ ਗਿਆ ਗਦਾਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।
ਸੁਰਗਾਂ ਚ ਹੋਣਾ ਬਾਬਾ ਚਰਾਂ ਦਾ ਉਡੀਕਦਾ, ਉੱਥੇ ਹੀ ਮਿਲਾਪ ਹੋਣਾ ਵੱਡੇ ਵੀਰ ਜੀਤ ਦਾ।
ਸੁਰਗਾਂ ਚ ਹੋਣਾ ਬਾਬਾ ਚਿਰਾਂ ਦਾ ਉਡੀਕਦਾ, ਉੱਥੇ ਹੀ ਮਿਲਾਪ ਹੋਣਾ ਵੱਡੇ ਵੀਰ ਜੀਤ ਦਾ।
ਨਾਲੇ ਹੋਣਾ ਡੀਕਦਾ, ਨਾਲੇ ਹੋਣਾ ਡੀਕਦਾ ਜੁਝਾਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।
ਜੋਰਾਵਰ ਤੇਰਾ ਮਾਤਾ, ਓ ਜੋਰਾਵਰ ਤੇਰਾ ਮਾਤਾ ਜਿੱਤਿਆ ਨਾ ਜਾਊਗਾ, ਬੰਨ ਕੇ ਤਾਂ ਸਿਰੇ ਲਾੜੀ ਮੌਤ ਨੂੰ ਵੀ ਆਊਗਾ।
ਜੋਰਾਵਰ ਤੇਰਾ ਮਾਤਾ ਜਿੱਤਿਆ ਨਾ ਜਾਊਗਾ, ਬਨ ਕੇ ਤੇ ਸਿਰੇ ਲਾੜੀ ਮੌਤ ਨੂੰ ਵੀ ਆਊਗਾ।
ਸਾਡਾ ਲਾੜੀ ਮੌਤ ਨਾ, ਸਾਡਾ ਲਾੜੀ ਮੌਤ ਨਾ ਪਿਆਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।
ਫਤਿਹ ਸਿੰਘ ਤੇਰਾ ਫਤਿਹ ਪਾਵੇਗਾ ਮੈਦਾਨ 'ਚ, ਕਰ ਦੂ ਮਸਾਲ ਕਾਇਮ ਵੱਖਰੀ ਜਹਾਨ 'ਚ।
ਫਤਿਹ ਸਿੰਘ ਤੇਰਾ ਫਤਿਹ ਪਾਵੇਗਾ ਮੈਦਾਨ 'ਚ, ਕਰ ਦੂ ਮਸਾਇਲ ਕੰਮ ਵੱਖਰੀ ਜਹਾਨ 'ਚ।
ਖੁੰਡੀ ਕਰ ਦੇਣੀ, ਖੁੰਡੀ ਕਰ ਦੇਣੀ ਤਲਵਾਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।
ਅੱਜ ਪੁੱਤ ਆਪਣੇ ਨੂੰ, ਅੱਜ ਪੋਤੇ ਆਪਣੇ ਨੂੰ ਰੀਝਾਂ ਨਾਲ ਸ਼ਿੰਗਾਰ ਦੇ, ਚਿਣ ਚਿਣ ਸੀਸ ਉੱਤੇ ਬੰਨ ਦਸਤਾਰ ਦੇ।
ਅੱਜ ਪੋਤੇ ਆਪਣੇ ਤੂੰ ਰੀਝਾਂ ਨਾਲ ਸ਼ਿੰਗਾਰ ਦੇ, ਚਿਣ ਚਿਣ ਸੀਸੀ ਉੱਤੇ ਬੰਨ ਦਸਤਾਰ ਦੇ।
ਕਾਲਜੇ ਨਾ ਲਾ ਲੈ, ਕਾਲਜੇ ਨਾ ਲਾ ਲੈ ਜਾਂਦੀ ਵਾਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।
ਨੀਹਾਂ ਵਿੱਚ ਚਿਣ ਦੇਣਾ ਚੰਦਰੇ ਚੰਡਾਲਾਂ ਨੇ, ਮੰਨਣੀ ਨੀ ਈਨ ਤੇਰੇ ਸੂਰ ਵੀਰ ਲਾਲਾਂ ਨੇ।
ਨੀਹਾਂ ਵਿੱਚ ਚੈਣ ਦੇਣੇ ਚੰਦਰੇ ਚੰਡਾਲਾਂ ਨੇ, ਮੰਨਣੀ ਨੀ ਈਨ ਤੇਰੇ ਸੂਰ ਵੀਰ ਲਾਲਾਂ ਨੇ।
ਉਡੀਕਦੀ ਹੈ ਖੂਨਣ, ਉਡੀਕਦੀ ਹੈ ਖੂਨਣ ਦੀਵਾਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।
ਤੂੰ ਵੀ ਸਾਡੀ ਮਾਤਾ ਬਹੁਤਾ ਵੈਰ ਲੈਪ ਕਰੀ ਨਾ, ਪੋਤਿਆਂ ਤੋਂ ਬਿਨਾਂ ਕੱਲੀ ਲੋਚ ਲੋਚ ਮਰੀ ਨਾ।
ਸਾਡੀ ਮਾਤਾ ਬਹੁਤਾ ਵੈਰ ਲਾਪ ਕਰੀ ਨਾ, ਪੋਤਿਆਂ ਤੋਂ ਬਿਨਾਂ ਕੱਲੀ ਲੋਚ ਲੋਚ ਮਰੀ ਨਾ।
ਛੇਤੀਆਂ ਵੀ ਸਵਰਗ ਸੁਧਾਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।
ਪੈਣਗੇ ਵਿਛੋੜੇ ਅੱਜ ਰੂਹਾਂ ਨਾਲ ਬੁੱਤਾਂ ਦੇ, ਬੁਰੇ ਹੁੰਦੇ ਦੁੱਖ ਮਾਤਾ, ਬੁਰੇ ਹੁੰਦੇ ਦੁੱਖ ਮਾਤਾ ਮਾਪਿਆਂ ਨੂੰ ਪੁੱਤਾਂ ਦੇ।
ਪੈਣਗੇ ਵਿਛੋੜੇ ਅੱਜ ਰੂਹਾਂ ਨਾਲੋਂ ਪੁੱਤਾਂ ਦੇ, ਬੁਰੇ ਹੁੰਦੇ ਦੁੱਖ ਮਾਤਾ ਮਾਪਿਆਂ ਨੂੰ ਪੁੱਤਾਂ ਦੇ।
ਮੰਗੇ ਸਾਰਾ ਸੰਸਾਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।
ਸਾਡੀ ਮਾਤਾ ਵੇਖੀ ਬਹੁਤਾ ਚਿਰ ਲਾਉਣਾ ਨੀ, ਤੇਰੇ ਬਿਨਾਂ ਲੱਗੂ ਸਾਨੂੰ ਸਵਰਗ ਡਰਾਉਣਾ ਨੀ।
ਤੂੰ ਵੀ ਵੇਖੀ ਸਾਡੀ ਮਾਤਾ ਵੇਖੀ ਬਹੁਤਾ ਚਿਰ ਲਾਉਣਾ ਨੀ, ਤੇਰੇ ਬਿਨਾਂ ਲੱਗੂ ਸਾਨੂੰ ਸਵਰਗ ਡਰਾਉਣਾ ਨੀ।
ਤੇਰੇ ਬਾਝੋਂ ਹੋਵਾਂਗੇ, ਤੇਰੇ ਬਾਝੋਂ ਹੋਵਾਂਗੇ ਖੁਆਰ ਸਾਡੀ ਅੰਮੀਏ ਨੀ।
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।
ਕੌਮ ਦੇ ਆਗੂਆਂ ਨੂੰ ਪੈਂਦਾ ਦੁੱਖ ਜਰਨਾ, ਕੌਮ ਦੇ ਆਗੂਆਂ ਨੂੰ ਪੈਂਦਾ ਦੁੱਖ ਜਰਨਾ, ਦੇ ਕੇ ਕੁਰਬਾਨੀ ਤੇ ਆਜ਼ਾਦ ਦੇਸ਼ ਕਰਨਾ।
ਕੌਮ ਦੇ ਆਗੂਆਂ ਨੂੰ ਪੈਂਦਾ ਦੁੱਖ ਜਰਨਾ, ਦੇ ਕੇ ਕੁਰਬਾਨੀ ਤੇ ਆਜ਼ਾਦ ਦੇਸ਼ ਕਰਨਾ।
ਜਰਨੈਲ ਪ੍ਰਚਾਰ ਸਾਡੀ ਅੰਮੀਏ ਨੀ,
ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ।